ਤੁਸੀਂ ਕਿਹੜੀ ਪਾਰਟੀ ਨਾਲ?
ਅਸੀਂ ਤਾਂ ਉਹਦਾ ਕਾਂਗਰਸ ਨਾਲ ਹੀ ਆ ਪਹਿਲੋਂ ਤੇ। ਭਾਈ ਅੰਮ੍ਰਿਤਪਾਲ ਦੀ ਵੀ ਆਵਾਜ਼ ਬੜੀ ਆ ਤੇ ਇਹ ਹੁਣ ਅੰਦਰ ਜਾ ਕੇ ਪਤਾ ਲੱਗੂਗਾ ਵੀ ਕਿੱਥੇ ਕਿਸੇ ਦਾ ਮਨ ਆ। ਆਵਾਜ਼ ਨੂੰ ਤੇ ਪਿਛਲੇ ਬੀਬੀ ਖਾਲੜਾ ਬੜੀ ਬੜੀ ਆਵਾਜ਼ ਸੀ।
ਉਹਨੇ ਨਸ਼ਾ ਤੋਂ ਮੁਕਤ ਕੀਤੇ ਜੇ ਮੁੰਡੇ, ਹਜ਼ਾਰਾਂ ਹਜ਼ਾਰਾਂ ਮੁੰਡਿਆਂ ਨੂੰ ਉਹਨੇ ਅੰਮ੍ਰਿਤ ਛਕਾਇਆ ਵਾ, ਗੁਰੂ ਘਰ ਨਾਲ ਜੋੜਿਆ ਵਾ। ਦੱਸੋ ਉਹ ਜਾਣਨ ਡਿਆ ਕਿ ਇਹ ਜਾਣਨ ਡਿਆ ਆ? ਤੇ ਉਹਨੂੰ ਵੇਖੋ NSA ਲਾ ਕੇ ਤੇ ਉਹਨੂੰ ਜੇਲ੍ਹ 'ਚ ਵਿਚਾਰੇ ਨੂੰ ਠੋਕਿਆ। ਦੂਜਾ ਆਮ ਪਾਰਟੀ ਨੂੰ ਮੰਡੀਰ ਵੋਟਾਂ ਪਾਉਣ ਡਈ ਆ, ਮੰਡੀਰ ਹੀ ਆ, ਮੰਡੀਰ ਹੀ ਆ, ਬਸ ਐਰ ਕੇ ਇਸ ਤਰ੍ਹਾਂ ਹੀ ਅੰਮ੍ਰਿਤਪਾਲ ਦੇ ਮਗਰ ਆ, ਅੰਮ੍ਰਿਤਪਾਲ ਨੂੰ ਵੋਟਾਂ ਪਾਉਣ।
ਵਲਟੋਹਾ ਸਾਹਿਬ ਕਹਿੰਦੇ ਮੈਂ ਤਾਂ ਪੰਥ ਲਈ ਬਾਹਲਾ ਕੁਝ ਕਰਿਆ ਹੈਗਾ ਮੇਰੇ।
ਹਾਂ, ਨਸ਼ੇ ਇਹਨਾਂ ਨੇ ਵੇਚੇ ਆ ਫੁੱਲ।
virsa singh valtoha ਹੋਣਾ ਦੀ ਕੁਰਬਾਨੀ ਸੀ ਪੰਥ ਲਈ।
ਪਾਣੀ ਉਹਦੀ ਕਾਹਦੀ ਆ, ਸਾਰੀ ਸਮੈਕ ਵਿੱਚ ਹੀ।
ਖਡੂਰ ਸਾਹਿਬ ਰੌਣਕਾਂ ਲੱਗੀਆਂ ਹੋਈਆਂ। ਲੋਕ ਜਦੋਂ ਗੱਲ ਕਰਦੇ ਚੋਣਾਂ ਦੀ ਤਾਂ ਆਪ ਮੁਹਾਰੇ ਹੱਸ ਪੈਂਦੇ ਆ। ਬਾਬਾ ਸਤਿ ਸ੍ਰੀ ਅਕਾਲ, ਤੰਗਲੀ ਵਾਲੇ ਬਾਬਾ ਜੀ। ਬਾਬਾ ਜੀ ਨੂੰ ਕੀ ਕਹਤੇ ਹੈ?
ਤੰਗਲੀ ਕਹਿੰਦੇ ਆ।
ਆਇਓ ਅੱਗੇ ਆਇਓ, ਕਿਤੇ ਗੱਡੀ ਥੱਲੇ ਨਾ ਆ ਜਾਏ। ਆਇਓ, ਇਹ ਤੰਗਲੀ ਆ, ਐਤਕੀ ਕਿਹਨੂੰ ਫੇਰੋਗੇ?
ਹੈਂ, ਇਹ ਦੂਜੀਆਂ ਦੋ ਪਾਰਟੀਆਂ ਨੂੰ,
ਤਿੰਨਾਂ ਨੂੰ,
ਤਿੰਨਾਂ ਨੂੰ।
ਤਿੰਨਾਂ ਜਿਹੜੀਆਂ ਦੋ ਤਿੰਨ ਹੈਗੀਆਂ ਉਹਨਾਂ ਨੂੰ ਹੀ। ਅੰਮ੍ਰਿਤਪਾਲ ਨੂੰ ਚੜ੍ਹਦੀਆਂ ਕਲਾ ਕਰ ਦੇਣਗੀਆਂ ਅੰਮ੍ਰਿਤਪਾਲ ਦੀਆਂ।
ਅੱਛਾ, ਅੰਮ੍ਰਿਤਪਾਲ ਦੀਆਂ ਹਵਾ ਬਾਈ। ਆਓ ਵੀਰੇ ਅੱਗੇ ਆਇਓ, ਤੁਹਾਡੇ ਟਾਇਰਾਂ ਦਾ ਕੰਮ ਆ, ਜੇ ਕੋਈ ਲੰਘਦਾ ਵੜਦਾ ਕੰਮ ਕਰਾਵੇ ਉਰੇ। ਸੁਖਦੇਵ ਸਿੰਘ ਖਿੰਡਾ ਟਾਇਰ ਵਾਲੇ ਭਰੋ ਵਾਲਾ ਹਨਾ ਵੀਰੇ, ਥੋੜਾ ਅੱਗੇ ਆ ਜਾਓ। ਮਿਹਨਤ ਕਰਦੇ ਸੋਹਣੇ ਲੱਗ ਰਹੇ ਸੀਗੇ। ਆਪਣੀ ਹੱਕ ਸੱਚ ਦੀ ਖਾਂਦੇ ਹੋ, ਕਿਰਤ ਦਾ ਸਿਧਾਂਤ ਬਾਬੇ ਨਾਨਕ ਦਾ।
ਹਾਂਜੀ ਹਾਂਜੀ।
ਤੇ ਕਿਵੇਂ ਉਰੇ ਕੀ ਮਾਹੌਲ ਆ, ਕੀ ਲੱਗਦਾ ਕੌਣ ਅੱਗੇ ਜਾਊ?
ਕੌਣ ਅੱਗੇ ਇੱਥੋਂ ਸਾਡੇ ਆ, ਜਿਸ ਤਰ੍ਹਾਂ ਅੱਗੇ ਕਹਿੰਦੇ ਨਹੀਂ ਸੀਗੇ ਤੇ ਦੂਜਾ ਆਮ ਪਾਰਟੀ ਨੂੰ ਮੰਡੀਰ ਵੋਟਾਂ ਪਾਉਣ ਡਈ ਆ, ਮੰਡੀਰ ਹੀ ਆ, ਮੰਡੀਰ ਹੀ ਆ, ਬਸ ਐਰ ਕੀ ਇਸ ਤਰ੍ਹਾਂ ਹੀ ਅੰਮ੍ਰਿਤਪਾਲ ਦੇ ਮਗਰ ਆ, ਅੰਮ੍ਰਿਤਪਾਲ ਨੂੰ ਵੋਟਾਂ ਪਾਉਣਗੇ ਸਾਰੇ ਖਡੂਰ ਸਾਹਿਬ ਹਲਕੇ ਤੋਂ।
ਅੱਛਾ, ਕਾਰਨ ਕੀ, ਕਿਉਂ ਮਨ ਚ ਆ ਗਈ ਗੱਲ ਵੀ ਐ ਤੇ?
ਇਹਨਾਂ ਨੇ ਸਵਾਰਿਆ ਕੁਛ ਨਹੀਂ, ਤਿੰਨਾਂ ਪਾਰਟੀਆਂ ਨੇ ਸਵਾਰਿਆ। ਕਿਉਂ ਦੋ ਅੱਗੇ ਅਕਾਲੀ ਕਾਂਗਰਸੀ ਸੀਗੇ ਤੇ ਕਹਿੰਦੇ ਉਹਨਾਂ ਦੇ ਵੇਂਦੇ ਵੀ ਉਹ 5 ਸਾਲ ਉਹ ਤੇ 5 ਸਾਲ ਉਹ, ਤੇ ਹੁਣ ਮੁੜ ਕੇ ਆਮ ਪਾਰਟੀ ਬਣਾਤੀ, ਉਹਨੇ ਕੱਖ ਨਹੀਂ ਸਵਾਰਿਆ। ਹਾਂਜੀ, ਤੇ ਹੁਣ ਅੰਮ੍ਰਿਤਪਾਲ ਵੇਖੋ ਕੀ ਕਰਦਾ, ਹੁਣ ਇਹਨੂੰ ਬਣਾਈ ਵੇਖਦੇ ਆ।
ਮਤਲਬ ਗੱਲ ਇਹ ਆ ਵੀ ਪਾਰਟੀਆਂ ਨੇ ਕਿਸੇ ਦੂਜਿਆਂ ਨੇ ਉਮੀਦਵਾਰ ਕੋਈ ਚੰਗਾ ਵੀ ਨਹੀਂ ਭੇਜਿਆ ਉਰੇ।
ਨਾ ਕੋਈ ਨਹੀਂ ਗੱਲ ਆ, ਉਮੀਦਵਾਰਾਂ ਨੂੰ ਬਣੇ 3 ਸਾਲ ਹੋ ਗਏ, 2-2.5 ਸਾਲ ਹੋ ਗਏ ਬਣੇ ਨੂੰ ਸਰਕਾਰ।
ਆਹ ਲਾਲਜੀਤ ਭੁੱਲਰ ਆ ਉਰੇ ਤੁਹਾਡੇ ਝਾੜੂ ਵਾਲੇ।
ਨਹੀਂ, ਸਾਡੇ ਮਨਜਿੰਦਰ ਸਿੰਘ ਲਾਲਪੁਰਾ MLA ਅੱਜ ਤੱਕ ਇੱਥੇ ਵੜੇ ਨਹੀਂ ਗੇ, ਨਾ ਕੋਈ ਮਾੜੇ ਦੇ ਨਾ ਚੰਗੇ ਤੇ ਕਿਤੇ ਵੜਦੇ ਨਹੀਂ ਗੇ।
ਅੱਛਾ,
ਤਾਂ ਅੱਗੋਂ ਪਿੱਛੇ ਨੂੰ ਫਿਰ ਅੱਗੋਂ ਪਿੱਛੇ ਤਾਂ ਆਉਣਾ, ਤਾਂ ਫਿਰ ਵੋਟਾਂ ਲੈਣ ਤਾਂ ਸਾਰਿਆਂ ਨੇ ਆ ਜਾਣਾ।
ਹਾਂ ਗੱਲ ਸਹੀ ਹੈ। ਬਾਬਾ ਜੀ ਕਹਿੰਦੇ ਅੱਗੇ ਪਿੱਛੋਂ ਤਾਂ ਆਵੇ, ਵੋਟਾਂ ਵੇਲੇ ਤਾਂ ਸਾਰੇ ਹੀ ਆ ਜਾਂਦੇ ਆ। ਆ ਗਏ ਸਾਰੇ।
ਇਹੋ ਕੁਝ ਹੈ, ਵੋਟਾਂ ਇੱਥੇ ਹੁੰਦਾ, ਵੋਟਾਂ ਸਾਰੇ ਆਣਾ।
ਹਾਂ, ਤੇ ਵੋਟ ਕਿਹਨੂੰ ਆਪਣੀ?
ਆਪਣੀ ਮੁੰਡਾ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ।
ਹਾਂਜੀ,
ਸਰਕਾਰ ਨੇ ਤੁਹਾਨੂੰ ਜੇਲ੍ਹ 'ਚ ਸੁੱਟਿਆ, ਕਹਿੰਦੇ ਵੀ ਖਾਲਿਸਤਾਨੀ ਆ, ਸਰਕਾਰ ਦੇਸ਼ ਤੋੜਨਾ ਚਾਹੁੰਦਾ ਹੈਗਾ।
ਇਹ ਉਹ ਬਾਹਰ ਆਊਗਾ, ਉਹਨੇ ਸਭ ਵੇਖਦੇ ਤੋਂ ਸਭ ਚੁੱਪ ਹੋਣੇ। ਹੁਣ ਜੇ ਹੁਣ ਜਿਹੜਾ ਮਰਜ਼ੀ ਬੋਲ ਜਾਵੇ, ਜੇ ਅੰਮ੍ਰਿਤਪਾਲ ਆ ਗਿਆ ਸਾਰੇ ਚੁੱਪ ਹੋਣੇ ਆ। ਉਹਦੇ ਨੀ ਬੋਲਣਾ, ਕੀ ਬੋਲਣਾ ਉਦੋਂ।
ਉਦੋਂ ਨਹੀਂ ਕਿਸੇ ਨੇ ਬੋਲਿਆ। ਲੈ ਵੀ ਬਾਬੇ ਵੀ ਐਤਕੀ ਅੰਮ੍ਰਿਤਪਾਲ ਨਾਲ ਆ। ਨੌਜਵਾਨੀ ਕਹਿੰਦੀ, ਨੌਜਵਾਨੀ ਨੇ ਬੈਕ ਗੇਅਰ ਪਾ ਲਿਆ। ਨੌਜਵਾਨੀ ਕਹਿੰਦੀ ਵੀ ਅਸੀਂ ਨਹੀਂ ਗੱਲ ਕਰਦੇ। ਬਾਬਾ ਜੀ ਉਹਨੂੰ ਕਹਿੰਦੇ ਵੀ ਇਹਨੇ ਦੇਸ਼ ਤੋੜ ਦੇਣਾ, ਇਹ ਤਾਂ
ਨਹੀਂ, ਕੁਛ ਨਹੀਂ, ਉਹਨੇ ਨਸ਼ਾ ਤੋਂ ਮੁਕਤ ਕੀਤੇ ਜੇ ਮੁੰਡੇ, ਪਰ ਹਜ਼ਾਰਾਂ ਹਜ਼ਾਰਾਂ ਮੁੰਡਿਆਂ ਨੂੰ ਉਹਨੇ ਅੰਮ੍ਰਿਤ ਛਕਾਇਆ ਵਾ, ਗੁਰੂ ਘਰ ਨਾਲ ਜੋੜਿਆ ਵਾ। ਦੱਸੋ ਉਹ ਉਜਾੜਨ ਡਿਆ ਕਿ ਇਹ ਉਜਾੜਨ ਡਿਆ ਆ? ਉਹਨਾਂ ਹਜ਼ਾਰਾਂ ਮੁੰਡਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਉਹਨੂੰ ਵੇਖੋ NSA ਲਾ ਕੇ ਤੇ ਉਹਨੂੰ ਜੇਲ੍ਹ 'ਚ ਵਿਚਾਰੇ ਨੂੰ ਠੋਕਿਆ। ਜਿਹੜਾ ਚੰਗਾ ਕੰਮ ਕਰਦਾ ਉਹਨੂੰ ਅੱਗੇ ਨਹੀਂ ਆਉਣ ਦੇਣਾ ਉਹਨਾਂ ਨੇ।
ਅੱਗੇ ਨਹੀਂ ਆਉਣ ਦੇਣਾ। ਸੋ ਆਹ ਲੋਕ ਨੇ, ਦੇਖੋ ਇੱਕ ਹਵਾ ਪੂਰੀ ਇੱਕ ਪਾਸੇ ਨੂੰ ਤੁਰੀ ਆ, ਹੈਨਾ?
ਹਾਂਜੀ, ਖਡੂਰ ਸਾਹਿਬ ਹਲਕੇ ਦੀ ਇੱਕ ਪਾਸੇ ਨੂੰ ਹੀ ਆ।
ਕੀ ਲੱਗਦਾ ਵੋਟਾਂ ਦਾ ਮਾਰਜਨ ਕੀ ਹੋਊ?
ਵੋਟਾਂ ਦਾ ਮਾਰਜਨ ਜਿੱਤੂਗਾ ਜੀ ਇਹ ਅੰਮ੍ਰਿਤਪਾਲ।
7-8 ਲੱਖ ਨਾਲ, 7, 7, 8 ਲੱਖ, 7, 8, 7, 8 ਲੱਖ।
7-8 ਲੱਖ ਨਾਲ?
ਹਾਂ, ਲੀਡ ਕਰੂਗਾ।
ਲੱਖ ਫਸ ਗਿਆ ਤੁਹਾਡੇ ਮੂੰਹ 'ਚ।
ਉਹ ਲੱਖ ਮੈਂ ਬਿਮਾਰ ਆ।
ਅੱਛਾ, ਬਿਮਾਰ ਹੈ। 7-8 ਲੱਖ ਦਾ ਮਾਰਜਨ ਹੈ।
ਮਾਰਜਨ, ਹਾਂ, ਪੱਕੀ ਗੱਲ ਹੈ।
ਉਹ ਦੇਖੋ, ਤੁਹਾਨੂੰ ਇੱਕ ਬਾਬਾ ਜੀ ਦਿਖਾਉਣੇ ਬ੍ਰਹਮਪੁਰਾ ਸਾਹਿਬ ਵਰਗੇ। ਉਹ ਬਾਈ ਆ ਬ੍ਰਹਮਪੁਰਾ ਸਾਹਿਬ ਵਰਗੇ ਬਾਬਾ ਜੀ ਨੇ। ਮਹਾਰਾਜ ਸਤਿ ਸ਼੍ਰੀ ਅਕਾਲ।
ਮੈਂ ਭਾਜੀ ਬੋਲਣ ਨਹੀਂ ਜਾਣਦਾ, ਉਹ ਕੋ ਕਰਾ ਲਓ ਜੋ ਕਰਾਉਣਾ।
ਕੀ ਲੱਗਦਾ ਬਾਈ, ਕਿਵੇਂ ਕੀ ਮਾਹੌਲ ਆ? ਬੜਾ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲਾਂ ਤੱਕ ਦੱਸਣ ਦੇ ਸੀ, ਹੁਣ ਕੀ ਹੋਇਆ?
ਕੁਝ ਨਹੀਂ, ਕੁਝ ਨਹੀਂ, ਬਸ ਜੋ ਦੱਸਤਾ ਵੀਰ ਨੇ ਆਵੇ, ਬਸ ਸਾਰੇ ਇਹਦੇ ਮਗਰ ਹੀ ਆ, ਸੱਚਾਈ ਦੱਸ।
ਇਹੋ ਹੀ ਮਗਰ ਸੱਚਾਈ ਦੱਸਦੀ ਉਹਦੇ ਜੋ ਕੁਝ ਹੈਗਾ ਹੈ। ਜੋ ਕੁਝ ਸੱਚਾਈ ਦੱਸਦੀ ਹੈ ਸਾਡੇ।
ਉਰੇ ਉਹਦਾ ਪਹਿਲਾਂ ਨੰਬਰਦਾਰ ਸਾਹਿਬ ਆ ਗਏ।
ਆਓ ਹੈਗਾ ਨੰਬਰਦਾਰ, ਆ ਜਾਓ ਨੰਬਰਦਾਰ ਜੀ।
ਵੀਰੇ, ਪਹਿਲਾਂ ਕਹਿੰਦੇ ਸੀ ਵੀ ਰਾਣੇ ਹੁਣਾਂ ਦੇ ਬੇਟੇ ਸ਼ਾਇਦ ਲੜ ਸਕਦੇ ਆ, ਰਾਣਾ ਗੁਰਜੀਤ ਜਿਹੜੇ ਨੇ।
ਇਹਨਾਂ ਨੇ ਭਾਜੀ ਫਿਰ ਜੇ ਉਹ ਇਧਰੋਂ ਰਾਣੀ ਗੁਰਜੀਤ ਦਾ ਮੁੰਡਾ ਖਲੋਂਦਾ, ਠੀਕ ਹੈ ਨਾ, ਉਹਨੂੰ ਜਿਤਾਉਣਾ ਸੀਗਾ ਤੇ ਫਿਰ ਕੋਈ ਇੱਥੇ ਗਲਿਆ ਬੰਦਾ ਖਿਲਾਰ ਦਿੰਦੇ ਤੇ ਨਾ ਹਾਰ ਜਾਣਾ ਸੀਗਾ। ਤੇ ਜੇ ਇਧਰੋਂ ਮਜੀਠੀਆ ਖਲੋਂਦਾ ਸੀਗਾ ਤੇ ਫਿਰ ਇਹਨਾਂ ਨੇ ਕੋਈ ਗਲਿਆ ਬੰਦਾ ਮੱਥੇ ਮਾਰ ਦੇਣਾ ਸੀਗਾ।
ਮਤਲਬ ਲੋਕ, ਆਮ ਲੋਕ ਗੱਲ ਸਮਝਣ ਲੱਗ ਪਏ ਹੁਣ।
ਸਮਝਣ ਲੱਗ ਪਏ, ਹਾਂਜੀ ਸਭ।
ਪਹਿਲਾਂ ਨਹੀਂ ਸੀ ਕਹਿੰਦੇ, ਪਹਿਲਾਂ ਸਿਆਸਤ।
ਹੁਣ ਜਾਗਰਤ ਆ ਗਈ, ਹਾਂਜੀ, ਜਾਗਰਤ ਆ ਗਈ ਲੋਕਾਂ ਨੂੰ, ਹਾਂਜੀ ਹਾਂਜੀ।
ਵਲਟੋਹਾ ਸਾਹਿਬ ਕਹਿੰਦੇ ਮੈਂ ਤਾਂ ਪੰਥ ਲਈ ਬਾਹਲਾ ਕੁਝ ਕਰਿਆ ਹੈਗਾ ਮੇਰੇ,
ਹਾਂ, ਨਸ਼ੇ ਇਹਨਾਂ ਨੇ ਵੇਚੇ ਆ ਫੁੱਲ, ਹੋਰ ਕੀ ਕੀਤਾ, ਨਸ਼ੇ ਹੀ ਲਿਆਂਦੇ ਇਹਨਾਂ ਨੇ, ਹੋਰ ਤਾਂ ਕੁਝ ਲਿਆਂਦਾ ਨਹੀਂ ਗਾ।
ਕਹਿੰਦੇ ਮੇਰੇ ਪੰਥ ਲਈ ਕੁਰਬਾਨੀਆਂ ਬਹੁਤ ਨੇ।
ਨਹੀਂ, ਉਹ ਤੇ ਦੱਸ ਪਤਾ ਲੱਗੂਗਾ ਨਾ ਹੁਣ ਜੋ ਵੋਟਾਂ ਕਿੰਨੀਆਂ ਨਿਕਲਦੀਆਂ ਵਾ।
ਬਾਬਾ ਜੀ ਨੂੰ ਪਤਾ, ਉਹ ਸਮਾਂ ਤੁਸੀਂ ਦੇਖਿਆ ਬਾਬਾ, ਇੱਥੇ ਛੋਟੇ ਸੀਗੇ। ਇਹ ਦੱਸੋ ਵੀ ਜਦੋਂ ਐਮਰਜੈਂਸੀ ਸੀਗੀ 84, 85, 90 ਦਾ ਦੌਰ, virsa singh valtoha ਹੋਣਾ ਦੀ ਕੁਰਬਾਨੀ ਸੀ ਪੰਥ ਲਈ?
ਕੋਈ ਕੁਰਬਾਨੀ ਨਹੀਂ, ਸਿਰਫ ਲੋਕਾਂ ਨੂੰ ਲੁੱਟਿਆ ਜਾਂ ਕੁਝ ਨਹੀਂ ਕੀਤਾ। ਲੋਕਾਂ ਦੇ ਕੜੇ ਛਾਪਾਂ ਲਾਏ ਆ।
ਅੱਛਾ,
ਆ ਬਸ ਹੋਰ ਕੋਈ ਨਹੀਂ ਆ। ਕੁਰਬਾਨੀ ਉਹਦੀ ਕਾਹਦੀ ਆ? ਸਾਰੀ ਸਮੈਕ ਵਿੱਚ ਹੀ ਇਕੱਲਾ ਵਿਆਹਿਆ ਤੇ ਪੰਜ ਉਹਦੇ ਭਰਾ ਛੜੇ, ਉਹ ਕਾਹਦਾ ਇਕੱਲਾ ਹੀ ਵਿਆਹਿਆ ਤੇ ਇਹਨਾਂ ਨੂੰ ਤਾਂ ਮੈਂ ਗੋਲੋਂ ਫੜ
ਸਮੈਕ ਵਿੱਚ ਹੀ ਉਰੇ ਨਸ਼ੇ ਦਾ ਮਸਲਾ ਬਹੁਤ ਵੱਡਾ ਹੈ ਨਾ, ਨਸ਼ਾ ਵੱਧ ਗਿਆ ਅੱਗੇ ਨਾਲੋਂ,
ਬਹੁਤ ਜ਼ਿਆਦਾ ਨਹੀਂ ਹੁਣ ਤਾਂ ਚਲੋ।
ਨਸ਼ੇ ਦਾ ਮਸਲਾ ਬਹੁਤ ਵੱਡਾ। ਸੋ ਨੰਬਰਦਾਰ ਸਾਹਿਬ ਆਏ ਸੀਗੇ। ਨੰਬਰਦਾਰ ਸਾਹਿਬ ਸਤਿ ਸ੍ਰੀ ਅਕਾਲ। ਤੁਹਾਡਾ ਪਿੰਡ ਬਹੁਤ ਵਧੀਆ ਭਰੋਵਾਲ।
ਵਧੀਆ ਵਧੀਆ ਜੀ, ਸਭ ਵਧੀਆ ਜੀ।
ਕਿਵੇਂ, ਕਿੱਥੇ ਜਾ ਰਹੇ ਸੀ ਵੀਰੇ?
ਹਾਂਜੀ, ਬਾਹਰ ਖੇਤਾਂ ਤੋਂ ਆਉਂਦਾ।
ਕੀ ਮਾਹੌਲ ਆ ਚੋਣਾਂ ਦਾ? ਤੁਹਾਨੂੰ ਕੀ ਲੱਗਦਾ ਕਿ ਆਮ ਲੋਕਾਂ ਦੇ ਐਤਕੀ ਮਸਲੇ ਕੀ ਨੇ?
ਹਾਂਜੀ,
ਕੀ ਮਸਲੇ ਨੇ, ਕਿਹੜੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਵੋਟ ਪਾਉਂਗੇ?
ਮਸਲਾ ਆਪੋ ਆਪਣੀ ਪਾਰਟੀ ਨੂੰ ਲੋਕਾਂ ਪਾਉਣੀਆਂ ਵਾ, ਜਿੱਥੇ ਕੋਈ ਵੱਜਾ ਉਹਨੇ ਉੱਥੇ ਵੋਟ ਪਾਉਣੀ ਆ।
ਤੁਸੀਂ ਕਿਹੜੀ ਪਾਰਟੀ ਨਾਲ ਹੋ?
ਅਸੀਂ ਤਾਂ ਉਦਾਂ ਕਾਂਗਰਸ ਨਾਲ ਹੀ ਆ ਪਹਿਲੋਂ ਤੇ।
ਅੱਛਾ, ਤੇ ਵੋਟ ਕਾਂਗਰਸ ਨੂੰ ਐਤਕੀ ਜਾਊਗੀ?
ਹਾਂਜੀ, ਜਾਊਗੀ।
ਕਿਵੇਂ ਲੱਗਦਾ ਕਿ kulbir zira ਕਿੰਨੀਆਂ ਕੁ ਵੋਟਾਂ ਲੈ ਜਾਣਗੇ?
ਹਾਂਜੀ, ਵੇਖੋ ਇਹਨੂੰ ਹੁਣ ਮਾਹੌਲ ਹੀ ਦੱਸੂਗਾ ਅਜੇ ਤੇ।
ਮਾਹੌਲ ਕੀ ਕਹਿੰਦਾ?
ਮਾਹੌਲ ਕੀ ਕਹਿੰਦਾ?
ਹੁਣ ਭਾਈ ਅੰਮ੍ਰਿਤਪਾਲ ਦੀ ਵੀ ਆਵਾਜ਼ ਬੜੀ ਆ, ਠੀਕ ਆ ਨਾ? ਤੇ ਇਹ ਹੁਣ ਅੰਦਰ ਜਾ ਕੇ ਪਤਾ ਲੱਗੂਗਾ ਵੀ ਕਿੱਥੇ ਕਿਸੇ ਦਾ ਮਨ ਆ। ਆਵਾਜ਼ ਨੂੰ ਤੇ ਪਿਛਲੇ ਬੀਬੀ ਖਾਲੜਾ ਬੜੀ ਬੜੀ ਆਵਾਜ਼ ਸੀ, ਠੀਕ ਆ ਨਾ? ਇਹ ਖੀਰੀ ਲੋਕੀ ਮੁੜ ਕੇ ਧੜੇ ਨੂੰ ਵੋਟ ਪੈਂਦੀ ਜਾ ਕੇ।
ਲੱਗਦਾ ਤੁਹਾਨੂੰ ਕਿ ਵੋਟਾਂ ਤੋਂ ਇੱਕ ਦਿਨ ਪਹਿਲਾਂ ਹਵਾ ਚੇਂਜ ਹੋ ਜਾਂਦੀ ਫਿਰ, ਹੈਨਾ?
ਹੋ ਜਾਂਦੀ, ਪਿਛਲੇ ਵਾਰੀ ਹੋਈ ਹੈ। ਪਿਛਲੇ ਵਾਰੀ ਥੋੜਾ ਸੀ ਬੀਬੀ ਖਾਲੜਾ ਦਾ ਕਿੰਨੀ ਆਵਾਜ਼ ਸੀ ਤੇ ਸਾਰੀ 2 ਲੱਖ ਵੋਟ ਨਿਕਲੀ, 10 10.5 ਲੱਖ ਵੋਟ ਪੋਲ ਹੋਈ ਹੋਏ। ਹਾਂਜੀ।
ਤੁਹਾਨੂੰ ਲੱਗਦਾ ਕਿਤੇ ਅੰਮ੍ਰਿਤਪਾਲ ਨਾਲ ਨਾ ਇਹੋ ਜੇ ਹੋ ਸਕਦਾ ਹੈ?
ਹਾਂਜੀ। ਨਹੀਂ, ਹੁਣ ਦੇਖੋ ਐਤਕੀ ਜਨਤਾ ਦਾ ਥੋੜਾ ਜਿਹਾ ਜ਼ਿਆਦਾ ਰੋਹ ਆ। ਹਾਂਜੀ, ਜੇਲ੍ਹ ਕਰਕੇ ਆ ਵੀ ਜਿਹੜਾ ਧੱਕੇ ਕਰਕੇ।
ਵੀ ਜੇਲ੍ਹ ਚ ਆ ਤਾਂ ਕਰਕੇ ਵੀ ਉਹਨੂੰ ਵੀ ਲੋਕ ਜਿਹੜਾ ਉਹਨਾਂ ਜੁੜੇ ਵੀ ਇਮੋਸ਼ਨਲ ਵੋਟ ਪੈ ਜੂ ਇੱਕ।
ਹਾਂਜੀ ਹਾਂਜੀ, ਧੱਕਾ ਹੋਇਆ ਕਰਕੇ ਵੀ ਚਲੋ ਜੇ ਹੋਇਆ ਸੀ ਮਾੜਾ ਮੋਟਾ ਪਰਚਾ ਤੇ ਇੱਥੇ ਹੋਣਾ ਚਾਹੀਦਾ ਸੀ। ਹਾਂਜੀ।
ਚਲੋ, ਇਹ ਨੇ ਕਾਂਗਰਸੀ, ਕੱਟੜ ਕਾਂਗਰਸੀ, ਕਹਿੰਦੇ ਵੀ ਜਿੰਨਾ ਮਰਜ਼ੀ ਔਖਾ ਸਮਾਂ, ਵੋਟ ਕਾਂਗਰਸ ਨੂੰ ਹੀ ਪਾਉਣੀ ਹੈ।
ਠੀਕ ਹੈ ਜੀ।
ਇਹ ਨੇ ਕਾਂਗਰਸੀ। ਸੋ ਆ ਬਾਈ ਹੋਰੀ ਕਰ ਰਹੇ ਨੇ ਆਪਣੀ ਮਿਹਨਤ। ਇਹ ਹੈਗਾ ਭਰੋਵਾਲ ਪਿੰਡ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ? PB 46, ਇਹ ਨੰਬਰ ਕਿੱਥੋਂ ਦਾ ਵੀਰੇ, PB 46?
Tarn Taran ਦਾ।
ਤਰਨ ਤਾਰਨ ਵਾਲੇ। ਫੇਰ ਐਤਕੀ ਕਿਹਨੂੰ ਵੋਟ ਪਾਉਂਗੇ?
ਨਹੀਂ ਪਤਾ ਜੀ ਹਜੇ।
ਪਾਉਣੀ ਵੋਟ ਕਿ ਨਹੀਂ ਪਾਉਣੀ? ਵੋਟ ਹੀ ਨਹੀਂ ਪਾਉਣੀ, ਗੱਲ ਹੀ ਖਤਮ ਕਰਤੀ। ਸੋ ਹਵਾ ਤੁਸੀਂ ਦੇਖ ਲਈ ਕਿ ਕਿੰਨੇ ਲੋਕਾਂ ਚੋਂ ਕਿੰਨੇ ਲੋਕ ਕਿਹਨੂੰ ਚਾਹੁੰਦੇ ਨੇ। ਹਾਲਾਂਕਿ ਵਲਟੋਹਾ ਸਾਹਿਬ ਬਾਰੇ ਬਾਬੇ ਨੇ ਗੱਲ ਜਿਹੜੀ ਦੱਸੀ ਹੈ ਕਿ ਵਲਟੋਹਾ ਸਾਹਿਬ ਕਿੰਨੇ ਕੁ ਪੰਥਕ, ਲੋਕ ਕੀ ਸੋਚ ਰਹੇ ਨੇ ਵਲਟੋਹਾ ਸਾਹਿਬ ਦੀ ਜਿਹੜੀਆਂ ਕੁਰਬਾਨੀਆਂ ਬਾਰੇ। ਅੰਮ੍ਰਿਤਪਾਲ ਦੀ ਇੱਕ ਹਵਾ ਬਣੀ ਹੋਈ ਹੈ, ਅੰਮ੍ਰਿਤਪਾਲ ਨੂੰ ਲੋਕ ਕਹਿ ਰਹੇ ਕਿ ਜਿਤਾਵਾਂਗੇ। ਇਹ ਕਾਂਗਰਸੀ ਵੋਟ ਵੀ ਸਾਨੂੰ ਮਿਲੀ। ਇਹ ਗੋਇੰਦਵਾਲ ਰੋਡ, ਇਸ ਰੋਡ ਦੇ ਉੱਤੇ ਹੀ ਇਹ ਪਿੰਡ ਹੈ ਤੇ ਪਿੰਡ ਦੇ ਵਿੱਚ ਅਸੀਂ ਸਰਵੇ ਕਰਨ ਦੀ ਕੋਸ਼ਿਸ਼ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮਿੱਟੀ ਨਾਲ ਜੁੜੇ। ਸਤਿ ਸ਼੍ਰੀ ਅਕਾਲ।